ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰਿਓ, ਅੰਮ੍ਰਿਤ ਸ਼ਹੀਦ ਬਾਬਾ ਸੰਗਤ ਸਿੰਘ ਦੇ ਗੁਰਦੁਆਰਾ ਸਾਹਿਬ ਦੀ ਜੋ ਡਾਟ ਲਾਉਣੀ ਸੀਗੀ, ਉਹ ਲਾ ਦਿੱਤੀ ਗਈ, ਅੱਜ ਖੋਲ੍ਹ ਦਿੱਤੀ ਗਈ ਆ। ਤੇ ਹੁਣ ਅੱਜ ਅਸੀਂ ਪਲਸਤਰ ਲੱਗੇ ਕਰਨ। ਸੇਵਾ ਚੱਲਣ ਲੱਗੀ ਹੈ ਤੇ ਗੁਰੂ ਸਾਧ ਸੰਗਤ ਅੱਗੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤਕੜੇ ਹੋ ਕੇ ਆਪਾਂ ਹੱਲਾ ਮਾਰੀਏ। ਬਾਕੀ ਜੋ ਆਪਾਂ ਫਰਸ਼ ਦਾ ਕੰਮ ਰਹਿੰਦਾ ਵਾ, ਉਹਨੂੰ ਵੀ ਆਪਾਂ ਮਿਲ ਜੁਲ ਕੇ ਤਕੜੇ ਹੋ ਕੇ ਕਰੀਏ। ਤੇ ਆਹ ਸਰਦਾਰ ਦਿਲਬਾਗ ਸਿੰਘ ਜੀ, ਬਹੁਤ ਹੀ ਸ਼ਲਾਘਾਯੋਗ ਇਹਨਾਂ ਨੇ ਕੰਮ ਕੀਤਾ, ਥੋੜ੍ਹੇ ਸਮੇਂ ਦੇ ਵਿੱਚ ਜ਼ਿਆਦਾ ਕਵਰ ਕੀਤਾ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅੱਛੇ ਇਨਸਾਨ ਬਹੁਤ ਘੱਟ ਮਿਲਦੇ ਨੇ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.